ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚਿਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਤੇ ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿੰਦੇ ਹੁੰਦੇ ਆ ਹਰ ਵਾਰ ਦੀ ਤਰ੍ਹਾਂ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਟੋਟਲ ਜੇਕਰ ਗੱਲ ਕਰ ਲਈਏ ਤੇ ਘੱਟੋ ਘੱਟ ਪੰਜ ਚਾਰ ਲੱਖ ਜਿਹੜੇ ਵਹਿੜਾਂ ਹੋਣਗੀਆਂ, ਠੀਕ ਹੈ ਜੀ। ਇੱਕ ਝੋਟੀ ਦਿਖਾਵਾਂਗੇ। ਸਾਰੇ ਸੋਏ ਸੋਏ ਪਸ਼ੂ ਆ, ਇੱਕ ਝੋਟੀ ਗੱਭਣ ਤਿਆਰੀ ਦੇ ਵਿੱਚ ਆ ਤੇ ਬਹੁਤ ਖੂਬਸੂਰਤ ਚੰਗੇ ਕੱਦ ਕਾਠ, ਚੰਗੇ ਸੋਹਣੇ ਸਟਰਕਚਰ ਦੀ ਝੋਟੀ ਨੀਲੀ ਰਾਵੀ ਅੰਗ ਦੇ ਵਿੱਚ ਵਿਕਾਊ ਆ। ਪੂਰੀ ਡਿਟੇਲ ਤੁਹਾਨੂੰ ਮਿਲੂਗੀ ਸਾਰੇ ਪਸ਼ੂਆਂ ਦੀ। ਪਸ਼ੂ ਵੈਸੇ ਇਧਰੋਂ ਤੁਸੀਂ ਜੇਕਰ ਆਪਾਂ ਤੁਹਾਨੂੰ ਦੱਸੋ ਇੱਕ ਸ਼ਾਰਟ ਦੇ ਵਿੱਚ ਡਿਟੇਲ ਦਈਏ ਤੇ ਸਾਰੇ ਸੋਏ ਸਵਾਏ ਆ। ਵਹਿੜਾਂ ਦੀ ਗੱਲ ਕਰੀਏ, ਚਾਰ ਵਹਿੜਾਂ ਨਾਲ ਬੱਚੇ ਪ੍ਰੋਪਰ ਨਾੜੂ, ਬਿਲਕੁਲ ਨਾੜੂਆਂ ਦੇ ਬੱਚੇ ਆ। ਵੱਛੀਆਂ ਫੀਮੇਲ ਕਾਫ, ਮੇਲ ਕਾਫ ਇਹਨਾਂ ਵਹਿੜਾਂ ਦੇ ਮਗਰ। ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਬੜੀ ਪਿਆਰੀ ਝੋਟੀ ਆ, ਨੀਲੀ ਰਾਵੀ ਦੀ ਝੋਟੀ ਆ। ਕਾਫੀ ਵੀਰ ਡਿਮਾਂਡ, ਕਾਫੀ ਵੀਰ ਸ਼ੌਂਕ ਰੱਖਦੇ ਆ ਵੀ ਨੀਲੀ ਰਾਵੀ ਅੰਗ ਦੇ ਵਿੱਚ ਝੋਟੀ ਖਰੀਦਣ ਦਾ। ਤੇ ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਬਹੁਤ ਖੂਬਸੂਰਤ ਚੰਗੀ ਆ, ਤਿਆਰੀ ਦੇ ਵਿੱਚ ਆ, ਹਜੇ ਦਿਨ ਲੈਂਦੀ ਆ, ਠੀਕ ਹੈ ਜੀ। ਸੋ ਦਿਨ ਦੋ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਇੰਨੇ ਕੁ ਦਿਨ ਹਜੇ ਨਾਰਮਲ ਲੈਂਦੀ ਆ। ਬਾਕੀ ਡਿਟੇਲ ਆਪਾਂ ਪੂਰੀ ਗਗਨ ਤੋਂ ਲੈ ਲਾਂਗੇ। ਅੱਜ ਤਰੀਕ ਦੋਸਤੋ ਚੌਦਾਂ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ, ਨੌ ਸਾਢੇ ਨੌ ਵਜੇ ਦਾ ਸਮਾਂ। ਆਓ ਕਰ ਲੈਂਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਗਗਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੋ?
ਵਧੀਆ ਵਧੀਆ ਗਗਨ ਭਰਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਠੀਕ ਆ। ਅੱਛਾ ਗਗਨ ਵੀਰੇ, ਮਾਲ ਉਦੋਂ ਆਪਾਂ ਵੀਡੀਓ ਪਾਈ ਸੀ, ਉਸ ਤੋਂ ਬਾਅਦ ਧੜਾ ਧੜ ਕੋਈ ਆਉਂਦੇ ਰਹੇ ਤੇ ਇਸੇ ਤਰ੍ਹਾਂ ਹੀ ਵੇਖਦੇ ਰਹੇ।
ਸੰਧੂ ਸਾਹਿਬ ਮਾਲ ਤੇ ਚਲੋ ਮਾਲਕ ਦੀ ਇੰਨੀ ਕਿਰਪਾ, ਦੋ ਦੋ ਚਾਰ ਚਾਰ ਨਗ ਰੋਜ਼ ਦੀ ਵਿਕੀ ਜਾਂਦੇ ਆ।
ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲ ਪੰਜ ਹੀ ਪਸ਼ੂ ਆ ਟੋਟਲ, ਚਾਰ ਵਹਿੜਾਂ ਤੇ ਇੱਕ ਝੋਟੀ ਆ।
ਹਾਂਜੀ ਹਾਂਜੀ।
ਠੀਕ ਆ, ਝੋਟੀ ਗੱਭਣ ਆ, ਬਾਕੀ ਵਹਿੜਾਂ ਮੈਨੂੰ ਲੱਗਦਾ ਵੀ ਬਿਲਕੁਲ ਨਾੜੂਏ ਨਾਲ ਬੱਚਿਆਂ ਦੇ।
ਸੰਧੂ ਸਾਹਿਬ ਇਹ ਵੈੜਾ ਨਾ ਚਾਰੇ ਹੀ, ਉਹ ਵੈੜ ਜਿਹੜੀ ਪਹਿਲੀ ਪਹਿਲੇ ਨੰਬਰ ਤੇ ਨਾ ਜਰਸੀ ਵੱਛੀ ਆ, ਪਹਿਲਾ ਸੂਆ, ਉਹ ਕੱਲ ਦੁਪਹਿਰੇ ਸੂਈ ਆ।
ਹਾਂਜੀ ਹਾਂਜੀ ਹਾਂਜੀ,
ਆ ਤਿੰਨੇ ਵੈੜਾਂ ਰਾਤ ਹੀ ਸੂਈਆਂ ਵਾ।
ਰਾਤ ਹੀ ਸੂਈਆਂ ਨੇ।
ਹਾਂਜੀ, ਇਹਨਾਂ ਤਿੰਨਾਂ ਮਗਰ ਹੀ ਵੱਛੀਆਂ ਵਾ, ਉਹਦੇ ਮਗਰ ਇੱਕ ਦੇ ਮਗਰ ਵੱਛਾ ਵਾ।
ਲਓ ਵੀ ਇੱਕ ਮਗਰ ਦੋਸਤੋ ਵੱਛਾ ਮੇਲ ਕਾਫ ਆ। ਇੱਧਰ ਤਿੰਨ ਵਹਿੜਾਂ ਜਿਹੜੀਆਂ ਤੁਸੀਂ ਦੇਖ ਰਹੇ, ਤਿੰਨਾਂ ਮਗਰ ਵੱਛੀਆਂ ਨੇ।
ਹਾਂਜੀ,
ਆਓ ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ। ਗਗਨ, ਕਿੱਧਰੋਂ ਕਰਦੇ ਹਾਂ ਸ਼ੁਰੂਆਤ?
ਆ ਜਾਓ ਸੰਧੂ ਸਾਹਿਬ ਇਧਰੋਂ ਵੱਛੀ ਤੋਂ ਹੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਆਹ ਵੱਛੀ ਤੁਹਾਨੂੰ ਵਿਖਾ ਦਿੰਦੇ ਆ, ਪਲੂਣ ਵੱਛੀ ਆ। ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ।
ਸੰਧੂ ਸਾਹਿਬ ਪਹਿਲਾ ਹੀ ਸੂਆ ਸੰਧੂ ਸਾਹਿਬ, ਬਾਕੀ ਚਵਾ ਚੂ ਬਹੁਤ ਚੰਗਾ ਲੱਗਾ ਵਾ।
ਹਾਂਜੀ,
ਇਹ ਕੱਲ ਦੁਪਹਿਰ ਦੀ ਸੂਈ ਆ।
ਕੱਲ ਦੁਪਹਿਰੇ ਸੂਈ ਆ।
ਹਾਂ, ਜੇਰ ਜੂਰ ਦੀ ਆ ਪ੍ਰੋਪਰ ਵਾ, ਮਗਰ ਵੱਛੀ ਆ ਜੀ।
ਆਹ ਮਗਰ ਵੱਛੀ ਆ ਗਈ। ਲਓ ਵੀ ਦੋਸਤੋ, ਇੱਕ ਸਾਹੀਵਾਲ ਕ੍ਰੋਸ ਅੰਗ, ਸਾਹੀਵਾਲ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਮਗਰ ਵੱਛੀ ਆ ਤੇ ਕੱਲ ਦੁਪਹਿਰ ਦੀ ਸੂਈ ਆ, ਠੀਕ ਆ ਜੀ।
ਹਾਂਜੀ,
ਕੱਦ ਕਾਠ ਦੀ ਗੱਲ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਆ, ਜਿਵੇਂ ਜਰਸੀ ਦਾ ਤੇ ਥੋੜਾ ਲਿਟਲ ਬਿਟ ਕੋਈ ਐਚ ਐਫ ਦਾ ਵਿੱਚ ਕ੍ਰੋਸ ਆ। ਜਿਵੇਂ ਆਪਾਂ ਐਚ ਐਫ ਵਹਿੜਾਂ ਵੇਖਦੇ ਆ, ਕੱਦ ਓਡਾ ਹੀ ਆ, ਬੂਥੀ ਬਾਥੀ ਜਰਸੀ ਵਾਲੀ ਆ, ਠੀਕ ਆ।
ਪਹਿਲਾ ਸੂਆ ਸੰਧੂ ਸਾਹਿਬ, ਸੂਆ ਪਹਿਲਾ ਜੋ।
ਵੇਖੋ, ਪਹਿਲਾਂ ਪਲੂਣ ਹੀ ਵੱਛੀ ਸੂਈ ਆ।
ਹਾਂਜੀ ਹਾਂਜੀ।
ਤੇ ਗਗਨ, ਕੋਈ ਕੱਲ ਕੋਈ ਇੱਕ ਦੋ ਡੰਗ ਚਵਾਈਆਂ ਹੋ ਗਈਆਂ?
ਸੰਧੂ ਸਾਹਿਬ ਮਤਲਬ ਕੱਲ ਆਪਾਂ ਦੁਪਹਿਰੇ ਚੋਈ ਆ ਚਾਰ ਪੰਜ ਕਿਲੋ ਤੇ ਬਾਕੀ ਆਪਾਂ ਸ਼ਾਮੀ ਚੋਈ ਆ ਸੱਤ ਕੁ ਵਜੇ।
ਹਾਂ, ਅੱਛਾ ਜੀ।
ਹਾਂਜੀ, ਮੂੰਹ ਦੰਦੀ ਸੰਧੂ ਸਾਹਿਬ ਫੜ ਕੇ ਵਿਖਾ ਦਿੰਨੇ, ਕੋਈ ਨਹੀਂ ਦੰਦ।
ਮੂੰਹ ਦੰਦੀ ਕਿਵੇਂ ਆ? ਵੇਖ ਲਿਆ ਜੇ, ਮਾੜਾ ਸ਼ੋਰ ਕਰ ਦਈਏ ਜੇ ਹੈਗੀ ਏਦਾਂ ਦਾ ਜੇ ਤੇ।
ਸੰਧੂ ਸਾਹਿਬ ਛਿੱਗੀ ਦੇ ਬਰਾਬਰ ਨਹੀਂ ਕੀਤਾ, ਚੌਗੀ ਜੀ ਆਉਂਦੀ ਹਲੇ।
ਅੱਛਾ, ਛੇਕ ਦੇ ਬਰਾਬਰ ਨਹੀਂ ਕੀਤੇ, ਕੰਨੀਆਂ ਖਲੋਤੀਆਂ ਨੇ, ਕੰਨੀਆਂ ਖੜੀਆਂ, ਦੁੱਧ ਦੰਦੀ ਆ।
ਹਾਂ, ਛੇ ਦੇ ਬਰਾਬਰ ਨਹੀਂ। ਹਾਂ, ਖਲੋਤੀਆਂ। ਹਾਂਜੀ ਹਾਂਜੀ।
ਲਓ ਦੋਸਤੋ, ਚੌਗੀ ਦੇ ਵਿੱਚ ਕੋਈ ਚੌਗੀ ਛਿੱਗੀ ਚੌਗੀ ਛਿੱਗੀ ਮੰਨ ਸਕਦਾ ਬੱਚੀ ਨੂੰ, ਕਿਉਂਕਿ ਛੇਕ ਦੇ ਬਰਾਬਰ ਨਹੀਂ ਹਜੇ ਕੀਤੇ ਗਏ, ਚੱਕੇ ਜ਼ਰੂਰ ਆ। ਕੱਦ ਕਾਠ ਬੱਚੀ ਦਾ ਬੜਾ ਸੋਹਣਾ, ਠੀਕ ਆ ਜੀ। ਇਧਰੋਂ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਈਏ। ਆਹ ਦੇਖੋ, ਹਵਾਨੇ ਲੇਵੇ ਵਾਲੇ ਪਾਸਿਓਂ ਬਹੁਤ ਸੋਹਣਾ। ਬਾਕੀ ਨਾਰਮਲ ਤੁਸੀਂ ਵੇਖੋਗੇ ਧੁੰਨ ਤੇ ਥੋੜੀਆਂ ਬਾਦੀਆਂ ਭਲੂਣ ਨਜ਼ਰ ਆਉ ਆਵੇਗੀ ਤੁਹਾਨੂੰ, ਭਲਾ ਭਲਾ ਨਜ਼ਰ ਆਉਣਗੀਆਂ।
ਬਸ ਪੁੱਤ ਬਸ।
ਆਹ ਦੇਖੋ ਜੀ, ਬਾਕੀ ਥਣ ਚਾਰ ਆ ਦੋਸਤੋ, ਇੱਕੋ ਜਿਹਾ, ਠੀਕ ਆ ਜੀ।
ਚਾਰ ਜੀ ਚਾਰ।
ਮਗਰ ਫੋਟਾਂ ਜੀ ਆਈਆਂ, ਦੋ ਬੱਚੇ ਜੇ ਲੱਗੇ ਆ। ਆ ਤੁਸੀਂ ਆਪ ਹੀ ਦੇਖ ਕੇ ਇੱਕ ਵਾਰੀ ਚੈੱਕ ਕਰ ਲਿਓ। ਵੈਸੇ ਚਾਰੇ ਥਣ ਆ ਜਿਹੜੇ ਪੂਰੇ ਵਰਦੇ ਆ, ਚੱਲਦੇ ਆ, ਠੀਕ ਆ। ਠੀਕ ਆ, ਬੱਚੀ ਬਹੁਤ ਪਿਆਰੀ ਆ।
ਬਾਕੀ ਬਾਕੀ ਸੰਧੂ ਸਾਹਿਬ ਦੁੱਧ ਪਹਿਲਾਂ ਨਹੀਂ ਪੱਚੀ ਪਲੱਸ ਪਾ ਦੂਗੀ।
ਆ ਠੀਕ ਆ।
ਹਾਂਜੀ, ਬਹੁਤ ਚਵਾ ਦੀ ਬਹੁਤ ਜ਼ਿਆਦੀ ਚੰਗੀ ਆ।
ਲਓ ਜੀ, ਬੂਥੀ ਬਾਥੀ ਬਹੁਤ ਸੋਹਣੀ ਆ। ਆਹ ਦੇਖੋ ਜੀ, ਠੀਕ ਆ ਜੀ, ਛੋਟੀ ਬੂਥੀ ਆ। ਆਹ ਦੇਖੋ, ਆਹ ਥਣ, ਠੀਕ ਆ ਜੀ। ਬਾਕੀ ਚਵਾਈਆਂ ਚੂਈਆਂ ਕਰਕੇ ਥਣ ਦੀ ਕੁਆਲਿਟੀ ਬਣ ਜੂ ਪੂਰੀ ਆਉਣ ਵਾਲੇ ਸਮੇਂ 'ਚ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦੀ ਥਣ ਦੀ ਕੁਆਲਿਟੀ ਤੇ ਹੋਣੀ ਬੜੀ ਟੌਪ ਦੀ ਆ ਤੇ।
ਹਾਂ, ਚੰਗਾ ਥਣ ਵੈਸੇ ਪੱਟਿਆ ਨੇ ਹੁਣ।
ਹਾਂਜੀ ਹਾਂਜੀ।
ਲਓ ਜੀ, ਆਹ ਮਗਰ ਵੱਛੀ ਆ, ਠੀਕ ਆ ਜੀ। ਸੋ ਨਾੜੂਆ ਨਾਲ ਆ ਬੱਚੇ ਦੇ। ਵੱਛੀ ਕੱਲ ਦੋਸਤੋ ਦੁਪਹਿਰ ਦੋ ਕੁ ਵਜੇ ਦੀ ਸੂਈ ਆ, ਠੀਕ ਆ ਜੀ। ਸੋ ਜੇਰ ਜੂਰ ਪਾਤੀ ਪ੍ਰੋਪਰ।
ਜੇਰਾਂ ਦੀ ਸੰਧੂ ਸਾਹਿਬ ਆਪਣੇ ਤੋਂ ਸਾਰੀਆਂ ਦੀ ਵੀਡੀਓ ਹੈਗੀ ਆ।
ਠੀਕ ਆ।
ਹਾਂ, ਜਿਹੜੇ ਵੀਰ ਭਰਾ ਨੇ ਲੈਣੀ ਆਪਣੇ ਤੋਂ ਲੈ ਸਕਦਾ।
ਇਹਦਾ ਮੁੱਲ ਗਗਨ ਕੀ ਕਰਦੇ ਵੀਰ?
ਸੰਧੂ ਸਾਹਿਬ ਜਿੱਡੀ ਵਛੀ ਮੁੱਲ ਕਰਨ ਨੂੰ ਭਾਵੇਂ ਅੱਸੀ ਕਰ ਲਈਏ, ਇਹ ਪਝੱਤਰ ਹਜ਼ਾਰ ਦੀ ਆਪਾਂ ਜੈਸ ਨੂੰ ਦੇਣੀ ਆ ਵਛੀ।
ਆ ਪਚੱਤਰ ਦੀ।
ਹਾਂ, ਉਹ ਚੋਂ ਆਏ ਗਏ ਦਾ ਕੋਈ ਹਜ਼ਾਰ ਖੰਡ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਆ।
ਹਾਂਜੀ,
ਮਾਲ ਪਹਿਲਾਂ ਵੀ ਆਪਾਂ ਜਿੰਨਾ ਵੀ ਪਾਉਣੇ ਭਾਅ ਫੜਤੇ ਜੀ ਪਾਉਣੇ ਆ, ਤੇ ਅੱਜ ਵੀ ਤਕਰੀਬਨ ਉਹੀ ਹੋਵੇ ਵੀ ਜਿੱਥੇ ਤੱਕ ਕੋਲ ਚੱਪੇ ਪੈ ਜਾਣਾ।
ਭਾ ਪੜਤੇ ਵੀ ਪਾਉਂਦੇ। ਮੈਂ ਨਾ ਸੰਧੂ ਸਾਹਿਬ ਬਿਲਕੁਲ ਭਾ ਪੜਤੇ ਵਾਲਾ ਮਾਲ ਵਾ।
ਹਾਂ
ਬਾਕੀ ਵਛੀਆਂ ਦੀਆਂ ਦੋ ਤਿੰਨ ਚਵਾਈਆਂ ਹੋ ਗਈਆਂ, ਵਛੀ ਪੱਚੀ ਪਲੱਸ ਦੁੱਧ ਨਾ ਦਵੇ ਤੇ ਫੇਰ ਦੱਸਣ ਵੀਰ ਭਰਾ ਆਪਣੇ।
ਆ ਠੀਕ ਆ ਜੀ। ਚੰਗੀ ਆ ਦੋਸਤੋ ਵੱਛੀ, ਬਿਲਕੁਲ ਨਵਾਂ ਅੰਗ ਤੇ ਚੌਕੀ ਛਿੱਗੀ ਵੱਛੀ ਆ ਤੇ ਪਚੱਤਰ ਹਜ਼ਾਰ ਲੈ ਦੇ ਆ।
ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਵੈੜ ਖੜੀ ਇੱਕ ਕ੍ਰਾਸ।
ਸੰਧੂ ਸਾਹਿਬ ਦੂਜਾ ਸੂਆ ਵਾ, ਇਹਦੇ ਮਗਰੀ ਵਛੀ ਜੋ।
ਹਾਂਜੀ,
ਇਹ ਰਾਤੀ ਅੱਠ ਵਜੇ ਮਤਲਬ ਸੂਈ ਆ।
ਠੀਕ ਆ ਜੀ,
ਹਾਂ, ਤੇ ਆਪਾਂ ਪੰਜ ਛੇ ਕਿਲੋ ਚੋਈ ਆ।
ਠੀਕ ਆ, ਠੀਕ ਆ।
ਹਾਂਜੀ, ਚੋਣ ਚਾਣ ਓਕੇ ਆ।
ਲਓ ਦੋਸਤੋ, ਇਹ ਰਾਤ ਹੀ ਸੂਈ ਆ, ਜੇਰਜੂਰ ਪਾਤੀ ਪ੍ਰੋਪਰ।
ਮੈਂ ਨਾ ਸੰਧੂ ਸਾਹਿਬ ਵੀਡੀਓ ਦਵਾਂਗੇ ਜੇਰਾਂ ਦੀ।
ਲਓ ਦੋਸਤੋ, ਜੇਰਜੂਰ ਪ੍ਰੋਪਰ ਪਈ ਆ, ਮਗਰ ਵੱਛੀ ਆ, ਡੱਬੀ ਵੱਛੀ ਆ ਗਈ ਆ, ਠੀਕ ਆ ਜੀ। ਤੇ ਸੈਕਿੰਡ ਟਾਈਮਰ ਦੂਜਾ ਸੂਆ।
ਹਾਂਜੀ ਹਾਂਜੀ।
ਆਹ ਦੇਖੋ, ਇੱਕ ਡੰਗ ਦੀ ਦੋਸਤੋ ਜੇ ਰਾਤ ਹੀ ਕਿਉਂਕਿ ਸੂਈ ਆ ਤੇ ਰਾਤ ਹੀ ਥੋੜੀ ਬਹੁਤੀ ਚਵਾਈ ਕੀਤੀ ਆ, ਅੱਜ ਮਾਰਨਿੰਗ ਥੋੜੀ ਬਹੁਤੀ ਕਰਨੀ ਬਾਕੀ ਆ।
ਸੰਧੂ ਸਾਹਿਬ ਪੰਜ ਛੇ ਕਿਲੋ ਦੀ ਆਪਾਂ ਚਵਾਈ ਕੀਤੀ ਆ।
ਠੀਕ ਆ। ਆਹ ਥਣ ਆ, ਬਾਕੀ ਹਵਾਨੇ ਲੇਵੇ ਦੀ ਕਰ ਲਈਏ ਦੋਸਤੋ, ਉਨੀ ਅਗਾਂਹ ਦੀ ਆ ਤੇ ਉਨੀ ਬੈਕ ਸਾਈਡ ਤੁਸੀਂ ਵੇਖੋ ਲੇਵੇ ਦੀ ਬਣਤਰ, ਬਿਲਕੁਲ ਪੱਟਾਂ ਦੇ ਸੈਂਟਰ ਦੇ ਵਿੱਚ ਜਿਹੜਾ ਹਵਾਨਾ ਬਿਲਕੁਲ ਫਿਕਸ, ਖੁੱਚਾਂ ਤੋਂ ਕਾਫੀ ਉੱਪਰ ਤੇ ਥਣ ਮੁੱਠੀ ਵਾਲਾ, ਰੰਗ ਬਲੈਕ ਆ ਬੈੜ ਦਾ, ਠੀਕ ਆ ਜੀ। ਤੇ ਬਾਕੀ ਨਿੱਗਰ ਨੁੱਗਰ ਬੜੀ ਆ, ਠੀਕ ਆ ਜੀ। ਵੈਸੇ ਚਲੋ ਇੱਕ ਸਿਆਲੀ ਦਿਹਾੜੀਆਂ ਨੇ, ਇੱਕ ਪਸ਼ੂ ਸੂਰ ਸੁਵਾ ਦੇ ਵਿੱਚ ਆਇਆ ਤੇ ਥੋੜਾ ਜਿਹਾ ਸਾਰੇ ਭਰਾਵਾਂ ਨੂੰ ਪਤਾ ਤਹਿ ਜੀ ਲਾ ਜਾਂਦਾ, ਠੀਕ ਆ।
ਬਸ ਪੁੱਤ ਬਸ, ਆਵੇ ਇੱਥੇ ਹੀ ਆ ਬੱਚਾ,
ਆਹ ਦੇਖੋ,
ਲੈ ਲੈ ਆਵੇ ਬੱਚਾ ਲੈ।
ਬਸ ਪੁੱਤ।
ਆਹ ਦੇਖੋ ਜੀ, ਠੀਕ ਆ ਜੀ। ਬਾਕੀ ਗੈਪ ਗੂਪ ਚੰਗਾ ਨਾ ਵਿੱਚ ਗਗਨ ਆਪਸੀ ਥਾਣਾ ਦਾ।
ਬਹੁਤ ਚੰਗੀ ਸੰਧੂ ਸਾਹਿਬ ਦੁੱਧ ਸੰਧੂ ਸਾਹਿਬ ਇਹ ਵੀ ਤੇਈ ਚੌਵੀ ਕਿਲੋ ਦੀ ਮਾਲਕਣ ਵਾ, ਵੀਹ ਪਲੱਸ ਦੁੱਧ ਦਿੱਤਾ ਪਹਿਲਾਂ ਨੇ ਕਰਮ ਵਾਲੀ ਨੇ।
ਹਾਂ ਹੂੰ ਲਓ ਜੀ, ਆ ਮਗਰ ਬੱਚੀ ਆ ਜੀ, ਠੀਕ ਆ ਜੀ।
ਹਾਂਜੀ
ਸੋ ਨਾੜੂਆ ਨਾਲ ਆ ਬੱਚੇ ਦੇ। ਇਹਦਾ ਗਗਨ ਕੀ ਮੁੱਲ ਕਰਦੇ ਆ, ਦਵਾਂਗੇ ਕਿੰਨੇ ਦੀ ਬੱਚੀ ਆਪਾਂ ਅੱਜ ਆਪਣੇ ਕਿੱਲੇ ਤੋਂ?
ਸੰਧੂ ਸਾਹਿਬ ਮੁੱਲ ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਬਾਹਠ ਹਜ਼ਾਰ ਦੀ ਜੈਸ ਨੂੰ ਦੇਣੀ ਆ ਆਪਾਂ।
ਹਾਂ, ਬਾਹਠ ਦੀ।
ਹਾਂਜੀ ਬਿਲਕੁਲ ਐ ਕਸਰਾਂ ਕੁਸਰਾਂ ਕੱਢ ਕੇ ਆ। ਬਾਕੀ ਵੱਛੀ ਬਹੁਤ ਜ਼ਿਆਦੀ ਚੰਗੀ, ਵੱਛੀ ਪੱਚੀ ਕਿਲੋ ਨੂੰ ਹੱਥ ਪਾ ਜਾਊਗੀ ਸੌਖਾ।
ਹਾਂ ਠੀਕ ਆ ਜੀ।
ਹਾਂਜੀ
ਲਓ ਦੋਸਤੋ, ਬਾਹਠ ਹਜ਼ਾਰ ਦੀ ਵੀਰ ਗਗਨ ਦਾ ਵੀ ਦਵਾਂਗੇ ਆਪਾਂ ਲਾਸਟ। ਮਗਰ ਬੱਚੀ ਆ, ਆਪ ਹੀ ਬੱਚੀ ਆ, ਠੀਕ ਆ ਜੀ। ਸੂਵਿਆਂ ਦੇ ਵਿੱਚ ਕੋਈ ਦੂਜਾ ਸੂਵੇ ਆ ਓਰੀਜਨਲ। ਬਾਕੀ ਥਣ ਥੁਣ ਬਹੁਤ ਸੋਹਣਾ, ਚੰਗਾ ਸੋਹਣਾ ਵਿਰਲ ਆਪਸੀ ਥਣਾਂ ਦਾ।
ਦੰਦੀ ਸੰਧੂ ਸਾਹਿਬ ਇਹ ਵੀ ਛਿੱਗੀ ਹੋਊਗੀ।
ਅੱਛਾ ਜੀ।
ਹਾਂਜੀ
ਹਾਂ ਵੀ ਦੰਦਾਂ 'ਚ ਹੀ ਆ ਵੈੜਾ, ਭਾਵੇਂ ਦੂਜੇ ਦੂਜੇ ਸੂਵੇ ਸੂਈਆਂ ਨੇ।
ਹਾਂਜੀ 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 ਹਾਂਜੀ
ਉਹ ਤਾਂ ਚੱਲ ਪਲੂਣ ਵੱਛੀ ਸੀਗੀ। ਠੀਕ ਆ। ਲਓ ਵੀ ਬਾਹਠ ਹਜ਼ਾਰ ਦੀ ਆ, ਵਿੱਚੋਂ ਛੋਟ ਛੱਪੇ ਹੁੰਦੇ ਰਹਿਣਗੇ। ਕੋਈ ਭਰਾ ਆਪਣਾ ਬਿਲਕੁਲ ਕੰਟੈਕਟ ਕਰ ਲੇ।
ਆ ਵੀ ਸੰਧੂ ਸਾਹਿਬ ਨਗੀਨਾ ਹੀ ਆ, ਇਹ ਵੀ ਕੱਲ ਸ਼ਾਮ ਦੀ ਸੂਈ ਆ ਪੰਜ ਵਜੇ ਦੀ।
ਇੱਕ ਓਕੇ
ਇਹਦੀਆਂ ਵੀ ਦੋ ਚਵਾਈਆਂ ਹੋ ਚੁੱਕੀਆਂ ਵਾ।
ਓਕੇ,
ਪਹਿਲਾ ਸੂਆ ਵੱਛੀ ਦਾ, ਮਗਰ ਵੀ ਵੱਛੀ ਆ ਤੇ ਆਪ ਵੀ ਵੱਛੀ ਆ, ਪਹਿਲਾ ਸੂਆ ਜੋ।
ਮਗਰ ਵੀ ਬੱਚੀ ਆ। ਹਾਂ ਲਓ ਵੀ ਇਹ ਵੀ ਦੋਸਤੋ ਪਹਿਲਾ ਸੂਆ ਪਲੂਣ ਹੀ ਬੱਚੀ ਸੂਈ, ਇਹ ਵੀ ਰਾਤ ਇੱਕੋ ਜਿਹੇ ਉਹ ਟਾਈਮ ਤੇ ਲਗਭਗ।
ਹਾਂਜੀ ਮੈਂ ਨਾ ਸੰਧੂ ਸਾਹਿਬ ਰਾਤੀ ਤੇ ਸਹੀ ਗੱਲ ਪੁੱਛਦੇ ਹੋਏ ਸੌਂ ਕੇ ਨਹੀਂ ਵੇਖਿਆ, ਇਹਨੇ ਜੇਰ ਪਾਈ ਤੇ ਮਗਰ ਆਹ ਸੂਪੀ ਕਰਮ ਵਾਲੀ।
ਅੱਛਾ,
ਹਾਂਜੀ ਬਹੁਤ ਜ਼ਿਆਦੀ ਸੰਧੂ ਸਾਹਿਬ ਠੰਡੀ ਆ, ਕੋਈ ਬੰਦਾ ਪਾਉਣ ਦੀ ਲੋੜ ਨਹੀਂ।
ਆ ਪਰ ਪਸ਼ੂ ਤਾਂ ਇੱਕ ਸੂਪੇ ਦੇ ਫਿਰ ਵੀ ਮੈਨੂੰ ਲੱਗਦਾ ਰਾਤ। ਆ
ਇਹ ਥੋੜਾ ਵੀ ਪਹਿਲਣਾ ਤਾਂ ਐਵੇਂ ਛੜਾ ਮਾਰੀ ਜਾਣਗੀਆਂ।
ਲਓ ਜੀ ਦੋਸਤੋ ਵੀ ਪਹਿਲਾ ਸੂਆ ਪਲੂਣ ਬੱਚੀ ਸੂਈ ਆ, ਮਗਰ ਵੀ ਬੱਚੀ ਆਪ ਦੀ ਬੱਚੀ ਆ ਤਕਰੀਬਨ।
ਹਾਂ
ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਦੀ ਕਰੋ ਚੈੱਕ, ਰੰਗ ਬਲੈਕ ਆ। ਇਧਰੋਂ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਈਏ ਮੋਟੇ ਤੌਰ ਤੇ ਥਣ ਵਿਰਲਾ ਬੁਰਲਾ ਬੜੀਆਂ ਨੇ, ਠੀਕ ਆ ਜੀ। ਜਿੰਨੀਆਂ ਵੈੜਾਂ ਆਪਾਂ ਤੁਹਾਨੂੰ ਦਿਖਾ ਰਹੇ
ਸੰਧੂ ਸਾਹਿਬ ਲੇਪਾ ਥੋੜੀ ਕੋ ਭਲ ਭੁਲਵਾ ਥਣ ਹੋਰ ਬੜਾ ਕੁਆਲਿਟੀ ਵਾਲਾ ਬਣਾ ਜਾਣਾ ਨੇ ਜੋ ਦੋ ਦੋ ਤਿੰਨ ਤਿੰਨ ਚਵਾਈਆਂ ਹੋ ਗਈਆਂ।
ਆ। ਹਾਂ ਸਹੀ ਹੈ, ਠੀਕ ਹੈ।
ਹਾਂਜੀ
ਲਿਆਓ ਵੀਰ ਤੋਰ ਦਈਏ। ਲਓ ਬੱਚੀ ਇਹ ਵੀ ਦੋਸਤੋ ਬਹੁਤ ਸੋਹਣੀ ਆ, ਠੀਕ ਆ ਜੀ।
ਆ ਜਾ ਪੁੱਤ।
ਹਾਈਟ ਮੀਡੀਅਮ ਜੀ ਆ, ਰੰਗ ਬਲੈਕ ਆ। ਇੱਕ ਵਾਰੀ ਸੂਸ ਪਾ ਕੇ ਕਰਮ ਵਾਲੀ ਹੋ ਜੂਗੀ ਦੋ ਚੌਂ ਪੰਜਾਂ ਦਿਨਾਂ ਤੱਕ ਸਿੱਧੀ ਸੁੱਧੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਵੈਸੇ ਇਹਦੇ ਹਵਾਨੇ ਲੇਵੇ ਦੀ ਗੱਲ ਕਰੀਏ ਕੋਈ ਫੋਟ ਕੋਈ ਛਾਂਕ ਨਹੀਂ ਕੀ, ਕੋਈ ਬੱਚਾ ਨਹੀਂ ਲੱਗਾਗਾ, ਚਾਰ ਹੀ ਥਣ ਆ।
ਪਰ ਸੰਧੂ ਸਾਹਿਬ ਮਗਰ ਢੋਲ ਬੰਨੀ ਫਿਰਦੀ ਆ, ਕੱਦ ਭਾਵੇਂ ਛੋਟਾ ਹੀ ਆ, ਇਹ ਨਹੀਂ ਆ ਵੀ ਬੱਚੇ ਦੇ ਲਾਗੇ ਥੱਲੇ ਬਹਿਣ ਦੇਊਗੀ, ਭਾਵੇਂ ਇੱਦਾਂ ਹੀ ਬੈਠੇ ਰਹੋ।
ਹਾਂ ਬਿਲਕੁਲ। ਹਾਂ ਲਓ ਜੀ ਆ ਕਰੋ ਚੈੱਕ, ਠੀਕ ਆ ਜੀ।
ਹਾਂ
ਸੋ ਆਹ ਤਸੱਲੀਆਂ ਨੇ ਪੂਰੀਆਂ ਇਸ ਵੱਛੀ ਦੀਆਂ। ਹੈ ਠੰਡੀ, ਪੂਰਾ ਧੀਰਾਪਣ, ਨਰਮ ਤੋਰਾ। ਆ ਕਰੋ ਚੈੱਕ ਜੀ। ਸੋ ਇੱਕ ਇੱਕ ਡੰਗ ਦੀਆਂ ਦੋਸਤੋ ਚਵਾਈਆਂ ਹੋਈਆਂ ਨੇ, ਕਿਉਂਕਿ ਬਿਲਕੁਲ ਤਾਜ਼ੀਆਂ ਰਾਤ ਹੀ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ
ਇੱਕ ਇੱਕ ਟਾਈਮ ਦੀਆਂ ਜਿਹੜੀਆਂ ਚਵਾਈਆਂ ਹਜੇ ਤੱਕ ਹੋਈਆਂ ਨੇ। ਤਕਰੀਬਨ ਹੁਣ ਜਿਹੜੀ ਮਾਰਨਿੰਗ ਦੀ ਚਵਾਈ ਥੋੜੀ ਬਹੁਤੀ ਹੁਣ ਵੀ ਕੀਤੀ ਜਾਊਗੀ, ਉਸ ਤੋਂ ਬਾਅਦ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰੇ। ਆਹ ਥਣ ਤੇ ਇਹ ਵੱਛੀ ਗਗਨ ਕਿੰਨੇ ਦੀ ਹੁੰਦੀ ਅੱਜ ਆ?
ਦੇ ਦਈਏ ਸੰਧੂ ਸਾਹਿਬ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ ਦੇ ਦਿਓ, ਲੈਸ ਕਰਕੇ ਦੇ ਦਈਏ, ਪਚਵੰਜਾ ਦੀ ਜ਼ਰੂਰ ਦੇਣੀ ਆਪਾਂ।
ਸੰਧੂ ਸਾਹਿਬ ਜੈਸ ਨੂੰ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਬਾਕੀ ਇਹ ਗੱਲ ਆ, ਵੱਛੀ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨਹੀਂ ਦੁੱਧ ਭਰ ਦੂਗੀ।
ਠੀਕ ਆ।
ਹਾਂ, ਬਾਕੀ ਜਿੱਦਾਂ ਦਾ ਥਣ ਲੱਗਾ, ਜਿੱਦਾਂ ਦੀ ਕੁਆਲਿਟੀ ਆ, ਜਿੱਦਾਂ ਮਰਜੀ ਭਾਵੇਂ ਪੰਜਾਂ ਸਾਲਾਂ ਦਾ ਜਵਾਕ ਬਹਾ ਦੋ ਥੱਲੇ, ਇਹ ਨਹੀਂ ਆ ਵੀ ਕੋਈ ਸ਼ੂਕਰਪਨ ਹੋਊਗਾ ਕਿਸੇ ਨੂੰ ਛੱਡ ਮਾਰੂਗੀ, ਉਹ ਮਤਲਬ ਨਹੀਂ ਹੋਊਗਾ।
ਹਾਂ ਹਾਂ, ਨਹੀਂ ਨਹੀਂ, ਲੱਤ ਲੁੱਤ ਚੱਕਣ ਦਾ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਹਾਂ, ਕੋਈ ਵੰਗਾ ਪਾ ਕੇ ਨਹੀਂ ਚੋਣ ਦੀ ਲੋੜ, ਇਦਾਂ ਭਾਵੇਂ ਬੈਠੇ ਰਹਿਣ ਥੱਲੇ।
ਲਓ ਜੀ, ਬਿਲਕੁਲ। ਲਓ ਦੋਸਤੋ, ਬਹੁਤ ਸੋਹਣੀ ਬਣਤਰ ਦੀ ਵੱਛੀ ਆ, ਬਹੁਤ ਪਿਆਰੀ ਆ, ਦਿੱਖ ਦੁੱਖ ਬੜੀ ਚੰਗੀ ਆ ਤੇ ਰੇਟ ਬਵੰਜਾ ਹਾਂ ਨਾ।
ਬਵੰਜਾ ਸੰਧੂ ਸਾਹਿਬ ਦੇ ਦਾਂਗੇ, ਕੋਈ ਨਹੀਂ ਕੋਈ ਆਇਆ ਮਾਨ ਤਾਨ ਕਰ ਦਾਂਗੇ ਹੋਰ ਥੋੜਾ ਬਹੁਤਾ ਕੋਈ ਗੱਲ ਨਹੀਂ।
ਠੀਕ ਆ ਜੀ। ਲਓ ਦੋਸਤੋ, ਬਵੰਜਾ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ। ਯੈਸ ਨੋ ਜਿਹਨੂੰ ਆਪਾਂ ਕਹਿ ਦਿੰਦੇ ਵੀ ਹਾਂ ਜਾਂ ਨਾ, ਉਹ ਬਵੰਜਾ ਹਜ਼ਾਰ ਦੀ ਵੱਛੀ ਆ, ਮਗਰ ਵੀ ਵੱਛੀ। ਇੱਧਰ ਆ ਜਾਈਏ ਤੇ ਇੱਕ ਆਪਣੇ ਕੋਲ ਇੱਕ ਹੋਰ ਗਗਨ ਆ ਵੀ ਵੈੜ ਸੂਈ ਸਵਾਈ ਆ।
ਸੰਧੂ ਸਾਹਿਬ ਇਹ ਵੀ ਰਾਤ ਦੀ ਸੂਈ ਆ, ਜੇਰ ਇਹਦੀ ਪ੍ਰੋਪਰ ਪਈ ਆ।
ਤੇ ਅੱਛਾ ਜੀ, ਠੀਕ, ਇਹ ਦੂਜਾ ਕੋਈ ਸੂਆ।
ਹਾਂਜੀ, ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ। ਸੰਧੂ ਸਾਹਿਬ ਦੂਜਾ ਸੂਆ ਇਹਦਾ ਵੀ, ਇਹਨੇ ਵੱਛਾ ਦਿੱਤਾ ਜੋ।
ਠੀਕ ਆ। ਲਓ ਜੀ, ਇਹਦੇ ਮਗਰ ਵੱਛਾ, ਠੀਕ ਆ ਜੀ।
ਹਾਂ, ਭਾਵੇਂ ਜਿੱਦਾਂ ਮਰਜ਼ੀ ਹੱਥ ਲਾਈ ਆ ਥੱਲੇ ਤੱਕ, ਇਹ ਨਹੀਂ ਵੀ ਉਹ ਜੀ ਕੋਈ ਛੜਾਕ ਲਾਉਣਗੀਆਂ।
ਹਾਂ ਹਾਂ
ਤੁਹਾਨੂੰ ਪਤਾ ਗਰਮ ਗੋਕਾ ਤੇ ਆਪਾਂ ਲੈਂਦੇ ਹੀ ਨਹੀਂ।
ਹਾਂ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਤੁਹਾਨੂੰ ਬੜਾ ਵਧੀਆ ਲੱਗਾ ਨੂੰ ਪੂਰਾ,
ਸੰਧੂ ਸਾਹਿਬ ਬਹੁਤ ਵਧੀਆ ਚੋਣ ਆ, ਪੰਜ ਚਾਰ ਕਿਲੋ ਚੋਈ ਆ ਆਪਾਂ ਸੁਬਾਹ ਸੁਬਾਹ ਇਹਦੀ ਚਵਾਈ ਕੀਤੀ ਆ, ਰਾਤੀ ਇਹ ਸੂਈ ਸੀ ਦਸ ਵਜੇ।
ਸੁਬਹ ਚੋਈ ਆ। ਠੀਕ ਆ, ਠੀਕ ਆ।
ਹਾਂਜੀ
ਅੱਛਾ ਗਗਨ, ਬਾਕੀ ਵਹਿੜਾਂ ਵੀ ਇੱਧਰ ਜਿਹੜੀਆਂ ਆਪਾਂ ਦਿਖਾ ਰਹੇ ਆ, ਇਹ ਮਾਰਨਿੰਗ ਥੋੜੀ ਬਹੁਤੀ ਚਵਾਈ ਕੀਤੀ ਇਹਨਾਂ ਦੀ।
ਸੰਧੂ ਸਾਹਿਬ ਦੋ ਦੋ ਚਾਰ ਚਾਰ ਕਿਲੋ ਕੀਤੀ ਆ, ਬਾਕੀ ਹੁਣ ਫੇਰ ਆਪਾਂ ਸਾਫ਼ ਕਰ ਦਿੰਨੀਆਂ ਬਿਲਕੁਲ ਸਾਰੀਆਂ।
ਹਾਂ,
ਤੁਹਾਨੂੰ ਪਤਾ ਬੌਲੇ ਤੋਂ ਵਹਿੜਾਂ ਜਿੰਨੀਆਂ ਸਾਫ਼ ਕਰੋ ਉਨੀ ਛੇਤੀ ਦੁੱਧ ਤੇ ਆਉਂਦੀਆਂ।
ਉਹਨਾਂ ਬਿਲਕੁਲ ਉਹਨਾਂ ਦੁੱਧ ਤੇ ਚੜਨਗੀਆਂ।
ਹਾਂ, ਇਹ ਪਤਾ ਕੀ ਇਹ ਕਿਹੜੀਆਂ ਮਈਆਂ ਪੀਰਾਂ ਨੂੰ ਛੱਡ ਦੇਣਾ ਕਰਮ ਵਾਲੀਆਂ।
ਹਾਂ, ਬਸ ਬਸ।
ਬਸ ਪੁੱਤ ਬਸ ਬਸ, ਇੱਧਰ ਕੀ ਆ।
ਲਓ ਵੀ, ਠੀਕ ਆ। ਸੋ ਵੈੜ ਦੀ ਦੋਸਤੋ ਹਵਾਨੇ ਲੇਵੇ ਦੀ ਇਹਦੀ ਵੀ ਗੱਲ ਕਰ ਲਈਏ, ਬੜਾ ਸਾਫ ਸੁਥਰਾ ਆ। ਤੁਸੀਂ ਵੈਸੇ ਵੇਖ ਕੇ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ, ਠੀਕ ਆ ਜੀ। ਸੋਹਣਾ ਆਰਡਰ ਆ, ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ, ਉੱਪਰੋਂ ਪਿੰਡ ਵੀ ਬੜੀ ਨਿੱਗਰ
ਸੰਧੂ ਸਾਹਿਬ ਵੀਹ ਇੱਕੀ ਕਿਲੋ ਦੁੱਧ ਸੌਖਾ ਭਰ ਦੂਗੀ ਵੱਛੀ।
ਆ। ਠੀਕ ਆ।
ਹਾਂ ਆ ਜਾ ਪੁੱਤ, ਬਸ ਬਸ, ਬੱਚੇ ਇੱਥੇ ਹੀ ਆ ਤੁਹਾਡੇ, ਬੱਚੇ ਕਿਤੇ ਭੱਜ ਗਏ ਆ।
ਲਓ ਵੀ, ਠੀਕ ਆ।
ਲੈ
ਸੋ ਵੱਛੀ ਇਹ ਵੀ ਚੰਗੀ ਆ, ਬਹੁਤ ਵਧੀਆ। ਵੈਸੇ ਨਗ ਜਿੰਨੇ ਆ ਦੋਸਤੋ ਸਾਰੇ ਸਾਫ ਸੁਥਰੇ ਆ, ਨਵੇਂ ਪਸ਼ੂ ਆ, ਕੋਈ ਗਾਂ ਪੱਖ ਨਹੀਂਗਾ ਜਾਂ ਕੋਈ ਆਪਾਂ ਕਹਿ ਦਈਏ ਵੀ ਸੂਇਆਂ ਦੇ ਵਿੱਚ ਨਹੀਂਗਾ। ਪਹਿਲਣ ਦੂਜਣ ਪਹਿਲਣ ਦੂਜਣ ਵੱਛੀਆਂ ਜਿਹੜੀਆਂ ਅੱਜ ਆਪਾਂ ਤੁਹਾਨੂੰ ਦਿਖਾਈਆਂ ਨੇ, ਠੀਕ ਆ। ਇਹ ਵੀ ਬਹੁਤ ਖੂਬਸੂਰਤ ਚੰਗੀ ਵੱਛੀ ਆ ਤੇ ਇਹਦਾ ਗਗਨ ਨਾਲ ਦੀ ਨਾਲ ਮੁੱਲ ਦੱਸ ਦਈਏ, ਇਹ ਕਿੰਨੇ ਦੀ ਹੁੰਦੀ ਅੱਜ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਬਾਹਠ ਤਰੇਹਠ ਜੋ ਮਰਜ਼ੀ ਕਰੀ ਜਾਈਏ, ਸੱਠ ਹਜ਼ਾਰ ਦੀ ਜੱਸ ਨੂੰ ਦੇਣੀ ਆ ਆਪਾਂ।
ਹਾਂ, ਸੱਠ ਹਜ਼ਾਰ ਦੀ।
ਹਾਂ, ਬਾਕੀ ਦੁੱਧ ਦੀ ਜਿਹੜਾ ਮਰਜ਼ੀ ਵੀਰ ਮੇਰਾ ਗਰੰਟੀ ਲੈ ਕੇ ਜਾਵੇ ਵੀਹ ਇੱਕੀ ਕਿਲੋ ਦੀ ਆਪਣੀ।
ਠੀਕ ਆ।
ਹਾਂ
ਲਓ ਵੀ, ਇਹ ਸੱਠ ਹਜ਼ਾਰ ਦੀ ਗਗਨਾਂ ਦਾ ਵੀ ਦਵਾਂਗੇ ਆਪਾਂ ਅੱਜ ਦੋਸਤੋ, ਹਾਂ ਨਾ। ਤੇ ਇੱਥੋਂ ਤੱਕ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਸਾਰੀਆਂ ਸੂਈਆਂ ਸਵਾਈਆਂ ਨੇ। ਬਾਕੀ ਅੱਗੇ ਤੁਹਾਡਾ ਡਿਸੀਜਨ ਆ, ਤੁਹਾਡਾ ਫੈਸਲਾ ਵੀ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਸਾਈ ਪੇ ਨਾ ਕਰੋ, ਇੱਥੇ ਆਣ ਕੇ ਆਪਦੀ ਚੋਕੇ, ਜਾਂ ਆਨਲਾਈਨ ਕੋਈ ਭਰਾ ਤਸੱਲੀ ਕਰਾਉਣੀ ਚਾਹੁੰਦਾ ਤੇ ਬੇਸ਼ੱਕ ਇੱਕ ਅੱਧਾ ਟਾਈਮ ਵੀਡੀਓ ਕਾਲ ਤੇ ਤੁਸੀਂ ਤਸੱਲੀ ਕਰਵਾ ਕੇ ਵੀ ਮੰਗਵਾ ਸਕਦੇ ਹੋ। ਚੰਗੀਆਂ ਵੱਛੀਆਂ ਨੇ। ਇੱਕ ਬਹੁਤ ਖੂਬਸੂਰਤ ਤੁਹਾਨੂੰ ਤੋਹਫਾ ਦਿਖਾਉਣੇ ਆ।
ਨੀਲੀ ਰਾਵੀ ਦੀ ਇਹ ਝੋਟੀ ਆ, ਬਾਕਮਾਲ ਝੋਟੀ ਆ, ਤਿਆਰੀ ਦੇ ਵਿੱਚ ਆ।
ਸੰਧੂ ਸਾਹਿਬ ਇਹਦੇ ਕਿਤੇ ਨਾ ਕੀ ਆਂਦੇ ਹੁੰਦੇ ਵੀ ਕਰਮਾਂ ਨਾਲ ਮਿਲਦੀ ਆ, ਭਾਵੇਂ ਬੋਝੇ ਰੁਪਈਏ ਪਾਈ ਫਿਰ ਉਹ, ਨਹੀਂ ਤੇ ਜਾਨਵਰ ਕੋਈ ਮਿਲਦਾ ਹੀ ਨਹੀਂ ਇਸ ਤਰ੍ਹਾਂ ਦਾ।
ਹਾਂ, ਨਹੀਂ, ਬਹੁਤ ਘੱਟ ਇਹੋ ਜਿਹੇ। ਚਲੋ ਮੱਝਾਂ ਝੋਟੀਆਂ ਤਾਂ ਆਪਾਂ ਬਥੇਰੀਆਂ ਵੇਖਦੇ ਆ ਤੇ ਤਕਰੀਬਨ ਬਾਕੀ ਆ ਰੰਗ ਢਾਂਗਾ ਨਿਸ਼ਾਨੀਆਂ ਜਿਵੇਂ ਨੀਲੀ ਰਾਵੀ ਦਾ ਰੰਗ।
ਹਾਂ ਸੰਧੂ ਸਾਹਿਬ ਭਾਵੇਂ ਰੱਸਾ ਖੁੱਲਾ ਛੱਡ ਦੇ, ਇਹ ਥੋੜਾ ਵੀ ਕਾਹਲ ਪਊਗੀ, ਭਾਵੇਂ ਨਿੱਕੇ ਜਿਹੇ ਧਾਗੇ ਨਾਲ ਬੰਨ ਦੋ ਕਰਮ ਵਾਲੀ ਨੂੰ।
ਹਾਂ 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 ਆਹ ਦੇਖੋ ਜੀ, ਤਾਂ ਥੱਲਿਓ ਤੁਸੀਂ ਵੇਖੋ ਕਰਮ ਵਾਲੀ। ਹਜੇ ਦੋਸਤੋ ਸਮਾਂ ਬਾਕੀ ਆ, ਪਰ ਪੰਡਾਂ ਪਾਈ ਖੜੀ ਹਜੇ ਵੀ। ਸੂਆ ਪਹਿਲਣ ਕਿ ਦੂਜਣ?
ਸੰਧੂ ਸਾਹਿਬ ਦੂਜਾ ਸੂਆ ਵਾ, ਛੇ ਦੰਦ ਆ ਕੱਟੀ ਦੇ ਮੂੰਹ 'ਚ।
ਅੱਛਾ
ਪਹਿਲਾਂ ਦਾ ਰਿਕਾਰਡ ਇਹਦਾ ਚੌਦਾਂ ਕਿਲੋ ਦਾ ਰਿਹਾ ਵਾ। ਕੋਈ ਵੀਰ ਮੇਰਾ ਭਰਾ ਇਦਾਂ ਹੀ ਖੜੂ ਨਾ, ਸੋਲਾਂ ਕਿਲੋ ਦੀ ਗਾਰੰਟੀ ਦੇ ਕੇ ਭੇਜੂ ਝੋਟੀ ਦੀ।
ਅੱਛਾ ਜੀ, ਠੀਕ ਆ।
ਹਾਂ
ਬਾਕੀ ਆਹ ਵੇਖੋ, ਜਿਵੇਂ ਮਰਜ਼ੀ ਆਪਾਂ ਛੱਡ ਦਈਏ ਤੇ ਇਹ ਨਹੀਂ ਵੀ ਇਹਨੂੰ, ਠੀਕ ਆ। ਆਹ ਦੇਖੋ ਜੀ।
ਬਾਕੀ ਸੰਧੂ ਸਾਹਿਬ ਦੱਸਣ ਦੇ ਇਹਦੇ ਬਾਪ ਦਾ ਕਿਸੇ ਨੂੰ ਫਾਇਦਾ ਹੀ ਨਹੀਂ ਆ, ਬਾਕੀ ਜਿਹੜੇ ਫਾਰਮਲ ਬੰਦੇ ਉਹਨਾਂ ਆਪੇ ਪਛਾਣ ਲੈਣਾ, ਠੀਕ ਆ ਨਾ।
ਹੂੰ ਲਓ ਵੀ ਬਾਡੀ ਬਣਤਰ ਦੋਸਤੋ ਕਰੋ ਚੈੱਕ, ਚੌੜਾ ਪਿੱਠ ਪੂੜਾ, ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ।
ਬਾਕੀ ਸੰਧੂ ਸਾਹਿਬ ਹੈਗੀ ਰੋਡੇ ਵਾਲੇ ਦੀ ਧੀ ਆ।
ਮੈਂ ਕਿਹਾ ਹੂੰ
ਆ ਭਾਵੇਂ ਘੰਟਾ ਮੂੰਹ 'ਚ ਹੱਥ ਪਾ ਕੇ ਬੈਠੇ ਰਹੇ ਕਰਮ ਵਾਲੀ ਦੇ, ਇਹ ਨਹੀਂ ਵੀ ਉਹੋ ਜੀ ਆ।
ਹਾਂ ਲਓ ਜੀ, ਲਓ ਦੋਸਤੋ ਬਹੁਤ ਸੋਹਣੀ ਮਾਰਕਿੰਗ, ਸੋਹਣਾ ਪਿੱਠ ਪੂੜਾ ਤੇ ਸੋਹਣੀ ਬਣਤਰ ਆ, ਬਿਲਕੁਲ ਲੇਵੇ ਦੀ ਆ। ਦੇਖੋ ਗਗਨ ਜੇ ਲੈ ਜੂ ਪੰਜ ਚਾਰ ਦਿਨ।
ਸੰਧੂ ਸਾਹਿਬ ਲੈ ਜਿਹੜੇ ਤਿੰਨ ਚਾਰ ਦਿਨ ਕਰਮ ਵਾਲੀ ਨੇ।
ਨਾ ਲਓ ਜੀ, ਆਹ ਦੇਖੋ ਜੀ, ਠੀਕ ਆ ਜੀ। ਹੁਸਨਾਂ ਦੀ ਮਲਕਾ ਕਰਮਾਂ ਵਾਲੀ, ਬਹੁਤ ਖੂਬਸੂਰਤੀ ਆ, ਬਿਊਟੀ ਬਿਊਟੀ ਬਹੁਤ ਸੋਹਣੀ ਆ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਤੇ ਥੱਲੇ ਦੇ ਵਿੱਚ ਬਾਕਮਾਲ ਨਾਲੀ ਨੂੜੀ ਤੁਹਾਨੂੰ ਵਿਖਾਉਣੇ ਆ।
ਬਸ ਬਸ ਮੈਂ ਨਾ
ਗਗਨ ਇਹਨੂੰ ਘੁਮਾਈ ਮਾੜੀ ਜੀ ਵੀਰ।
ਭਾਵੇਂ ਸੰਧੂ ਸਾਹਿਬ ਇਦਾਂ ਹੀ ਡੱਕ ਦੋ, ਇਹ ਥੋੜਾ ਵੀ ਕਿਸੇ ਨੂੰ ਕਰਮ ਵਾਲੀ ਆਖੂ ਫਿਰ ਚੁੱਕਣ ਕਿਤੇ ਗੱਲਾਂ ਹੀ ਗਾਂ ਵਾ।
ਹਾਂ, ਆਹ ਦੇਖੋ, ਸੋ ਹਵਾਨੇ ਲੇਵੇ ਤੇ ਨਾੜਾਂ ਕਰੋ ਚੈੱਕ ਜੀ, ਬਹੁਤ ਲੇਵੇ ਦੇ ਉੱਪਰ ਨਾੜਾਂ ਨੇ ਬਰੀਕ ਤੇ ਚੰਗੇ ਦੁੱਧ ਦੀ ਮਾਲਕਣਾ, ਠੀਕ ਆ ਜੀ। ਪਹਿਲੇ ਸੂਏ ਦੁੱਧ ਗਗਨਾਂ ਦਾ ਵੀ ਚੰਗਾ ਚਵਾ ਗਈ ਹੈ ਜਿੱਥੋਂ ਖਰੀਦੀ ਆ।
ਮੈਂ ਨਾ ਸੰਧੂ ਸਾਹਿਬ ਜਿਹੜਾ ਵੀਰ ਮੇਰਾ ਲਊ ਸੋਲਾਂ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਆ।
ਹਾਂਜੀ
ਤੇ ਤਕਰੀਬਨ ਪਹਿਲਣ ਨੇ ਕਿੰਨਾ ਕੁ ਦੁੱਧ ਚੋਇਆ ਜੀ?
ਸੰਧੂ ਸਾਹਿਬ ਚੌਦਾਂ ਕਿਲੋ ਹੀ ਦੁੱਧ ਭਰਾਇਆ ਕਰਮ ਵਾਲੀ ਨੇ।
ਠੀਕ ਆ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ, ਬਹੁਤ ਖੂਬਸੂਰਤ। ਸੋ ਚੰਗੀ ਸਟਰਕਚਰ, ਚੰਗੀ ਬਣਤਰ, ਬਾਡੀ ਦੀ ਵੀ ਚੰਗੀ ਬਣਤਰ ਆ, ਬਾਕੀ ਹਵਾਨੇ ਲੇਵੇ ਦੀ ਵੀ ਨਖੇੜ ਬਹੁਤ ਜ਼ਿਆਦਾ ਚੰਗੀ ਆ, ਠੀਕ ਆ ਜੀ। ਬਹੁਤ ਸੋਹਣਾ ਵਿਰਲ ਵੰਡ ਦੇ ਉੱਪਰ ਥਣ, ਮੋਟੇ ਥਣ ਆ, ਕੋਈ ਪੈਨਸਲ ਥਣ ਨਹੀਂਗਾ।
ਇਹ ਸੰਧੂ ਸਾਹਿਬ ਭਾਵੇਂ ਬੁੱਕਲ 'ਚ ਬਹਾ ਕੇ ਬੈਠੇ ਰਹੀਏ, ਇਹ ਥੋੜਾ ਕਿਤੋਂ ਜਾਊਗੀ।
ਹਾਂ, ਨਹੀਂ ਨਹੀਂ ਕੋਈ ਉਹ ਗੱਲ ਹੀ ਨਹੀਂ ਹੈਗੀ ਜਿਵੇਂ ਛਟਾਕਲਾਂ ਜਿਹੀਆਂ ਹੁੰਦੀਆਂ ਮੱਝਾਂ ਝੋਟੀਆਂ।
ਹਾਂ ਐਵੇਂ ਥੋੜਾ ਕਹਿ ਦਿੰਦੇ ਵੀ ਅਸਲੇ ਦਾ ਅਸਲੇ ਦਾ ਹੀ ਹੁੰਦਾ।
ਬਸ ਜੀ ਬਸ, ਆਹ ਦੇਖੋ ਜੀ, ਠੀਕ ਆ, ਬਹੁਤ ਸੋਹਣੀ ਫੇਸ ਕੁਆਲਿਟੀ, ਚੰਗੀ ਝੋਟੀ ਆ। ਓਵਰਆਲ ਇੱਧਰ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਦਿਖਾ ਦਈਏ। ਆਹ ਦੇਖੋ,
ਬਸ ਪੁੱਤ ਏ।
ਲੈ ਵੀ ਗਗਨ ਵੀਰ, ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਵੈਸੇ ਐਡੀ ਜਦੋਂ ਠੰਡੀ ਧੀਰੀ ਝੋਟੀ ਆਪਾਂ ਬਹੁਤ ਘੱਟ ਵੇਖਦੇ ਆ ਤੇ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ, ਬਹੁਤ ਸੀਲ ਸਲੱਗ ਪਸ਼ੂ ਆ ਤੇ ਬਿਲਕੁਲ ਸਟੇਟ ਪਟਾ ਦੋਸਤੋ, ਗੁਲਾਈ ਦੇ ਵਿੱਚ ਛੋਟੀ ਸਿੰਗੀ, ਮਾਰਕਿੰਗ, ਚਾਰੇ ਪੈਰ ਚਿੱਟੇ ਆ, ਵਾਈਟ ਸਫੇਦ, ਉੱਪਰ ਤੱਕ ਪੂਛ ਵਾਈਟ ਆ।
ਹਾਂਜੀ
ਸੋ ਨਿਸ਼ਾਨੀਆਂ ਮੁਕੰਮਲ ਤੌਰ ਤੇ ਪੂਰੀਆਂ ਕਰਦੀ ਆ ਤੇ ਜਿੱਥੋਂ ਤੱਕ ਰਹੀ ਗੱਲ ਦੋ ਚੌਂ ਦਿਨਾਂ ਦੇ ਵਿੱਚ, ਸੋ ਉਹ ਕਰਮਾਂ ਵਾਲੀ ਜਿੰਨੀ ਕੁ ਤਿਆਰੀ ਇਹਨੇ ਕਰਨੀ ਆ ਓਨੀ ਕੁ ਤਿਆਰੀ ਕਰਕੇ ਸੂਊਗੀ। ਇਹ ਗਗਨ ਕਿੰਨੇ ਦੀ ਦੇ ਰਿਹਾ ਅੱਜ ਆਪਾਂ ਝੋਟੀ ਵੀਰ?
ਸੰਧੂ ਸਾਹਿਬ ਮੁੱਲ ਤੁਹਾਨੂੰ ਪਤਾ ਚੰਗੇ ਜਾਨਵਰ ਦਾ ਹੈਗਾ ਹੀ ਕੋਈ ਨਹੀਂ ਆ, ਹੈ ਇਹੋ ਜਿਹੇ ਨਗਦਾ ਕਿਤੇ।
ਆ ਬਿਲਕੁਲ ਜੀ ਬਿਲਕੁਲ। ਹਾਂ
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇੱਕ ਪੰਦਰਾਂ ਕਰ ਲਈਏ, ਵੀਹ ਕਰ ਲਈਏ, ਇੱਕ ਦਸ ਦੇ ਵਿੱਚੋਂ ਮਾਨਤਾ ਨਹੀਂ ਕਰਨਾ ਆਪਾਂ, ਛੋਟ ਛਪਾਈ।
ਨਾ ਠੀਕ ਆ
ਤੇ ਬਾਕੀ ਇਹ ਗੱਲ ਆ ਵੀ ਭਾਵੇਂ ਕੋਈ ਗੱਭਣ ਲੈ ਜੇ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਆਪਣੀ, ਠੀਕ ਆ ਜੀ।
ਠੀਕ ਆ ਜੀ।
ਬਾਕੀ ਵੀਰ ਮੇਰਾ ਸਾਂਭੇ ਪੂਰੀ, ਜੇ ਸੋਲਾਂ ਕਿਲੋ ਦੁੱਧ ਨਾ ਦਵੇ ਝੋਟੀ ਤੇ ਫਿਰ ਦੱਸੇ ਮੈਨੂੰ ਆ ਕੇ।
ਹਾਂ ਬਿਲਕੁਲ। ਲਓ ਦੋਸਤੋ, ਅਸਲੇ ਵਸਲੇ ਦੀ ਆ ਕਰਮਾਂ ਵਾਲੀ, ਠੀਕ ਆ ਜੀ, ਜਾਤ ਬਰੀਡ ਆ।
ਹਾਂਜੀ ਸੰਧੂ ਸਾਹਿਬ ਤੁਹਾਡੇ ਸਾਹਮਣੇ ਵੇਲੇ ਰੱਸਾ ਉੱਤੇ ਸੁੱਟਿਆ ਵਾ, ਖਲੋਤੀ ਕਰਮ ਵਾਲੀ, ਹਾਂ ਧਾਗੇ ਨਾਲ ਬੰਨਣ ਵਾਲੀ ਗੱਲ ਆ।
ਹਾਂ ਤੇ ਗੱਲ ਹੀ ਕੋਈ ਨਹੀਂ ਕਿ ਗੱਲ ਤਾਂ ਉਹੀ ਹੋ ਗਈ ਵੀ ਧਾਗੇ ਨਾਲ ਬੰਨਣ ਵਾਲੀ ਗੱਲ ਹੀ ਹੈ। ਲਓ ਵੀ ਠੀਕ ਆ। ਲਓ ਵੀ ਗਗਨ, ਗੱਲ ਉਹ ਬਣ ਗਈ ਹੈ ਵੀ ਜਿੰਨੀ ਸਿਫਤ ਕੀਤੀ ਹੈ ਵੀ ਝੋਟੀ ਹੱਕ ਰੱਖਦੀ ਹੈ, ਵੀ ਇਹ ਨਹੀਂ ਵੀ ਗੱਲ ਵੀ ਵਡਿਆਈ ਕਰੀ ਚਲੋ ਵੀ ਇੱਥੇ ਆਣ ਕੇ ਕੋਈ ਆਖੇ ਵੀ ਉਹ ਗੱਲ ਨਹੀਂ ਨਿਕਲੀਗੀ।
ਮੈਂ ਨਾ ਸੰਧੂ ਸਾਹਿਬ ਆਪਣੇ ਤੋਂ ਮੈਂ ਨਾ ਸੰਧੂ ਸਾਹਿਬ ਇਹਨੇ ਇਹਦੇ ਲਫ਼ਜ਼ ਹੀ ਨਹੀਂ ਹੈਗੇ ਆਪਣੇ ਮੂੰਹ 'ਚ ਜਿੰਨੀ ਇਹਦੀ ਸਿਫਤ ਹੋ ਜੇ, ਐਵੇਂ ਆਖੀਏ ਸਿਫਤਾਂ ਤੋਂ ਪਾਰ ਜ਼ਿਆਦੀ ਆ, ਠੀਕ ਹੈ ਨਾ ਸੰਧੂ ਸਾਹਿਬ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਐਵੇਂ ਆਖੀਏ ਵੀ ਲੋਕੀ ਦੋ ਦੋ ਲੱਖ ਰੁਪਈਆ ਚੁੱਕੀ ਫਿਰਦੇ ਪਰ ਹੀਰਾ ਨਹੀਂ ਲੱਭਦਾ, ਹੀਰਿਆਂ ਦਾ ਮੁੱਲ ਨਹੀਂ ਹੁੰਦਾ ਕੋਈ ਵੀ।
ਨਹੀਂ ਲੱਭਦਾ, ਨਹੀਂ ਆਉਂਦਾ ਵੀਰ, ਨਹੀਂ ਆਉਂਦਾ ਬਿਲਕੁਲ, ਜਦੋਂ ਮਰਜ਼ੀ ਛੱਡ ਦੋ।
ਹਾਂ ਵੇਲੇ ਉਥੋਂ ਉੱਥੋਂ ਛੱਡਤੀ ਸੀ, ਆਪਦੇ ਥਾਂ ਤੇ ਆਈ।
ਹਾਂ ਬਿਲਕੁਲ ਲੈ
ਗੱਲ ਸੰਧੂ ਸਾਹਿਬ ਇਹ ਹੁੰਦੀ ਆ ਤੇ ਠੰਡੇ ਸੁਭਾਅ ਵੇਲਾ ਗਾਲੀ ਪਈ ਮਸਤ, ਐਵੇਂ ਥੋੜਾ ਲੋਕੀ ਆ ਦਿੰਦੇ ਵੀ ਘਾਟ ਘਰਾਣੇ ਦੀ ਗੱਲ ਹੁੰਦੀ ਆ, ਗੱਲ ਤੇ ਫਿਰ ਮੁੱਕਦੀ ਆ ਨਸਲਾਂ ਤੇ।
ਬਿਲਕੁਲ। ਹਾਂ ਸਹੀ ਆ ਬਿਲਕੁਲ ਬਿਲਕੁਲ।
ਹਾਂ
ਲਓ ਵੀ ਦੋਸਤੋ, ਬੜੀ ਪਿਆਰੀ ਝੋਟੀ ਤੁਹਾਨੂੰ ਦਿਖਾਈ ਆਪਾਂ ਨੀਲੀ ਰਾਵੀ ਦੀ। ਰੇਟ ਇੱਕ ਲੱਖ ਦਸ ਹਜ਼ਾਰ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਗਗਨ ਵੀਰੇ, ਇਹ ਅੱਜ ਮਾਲ ਆਪਣੇ ਕੋਲ ਟੋਟਲ, ਤੇ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਹਾਂਜੀ ਹਾਂਜੀ ਸੰਧੂ ਸਾਹਿਬ ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਆ ਠੀਕ ਆ ਜੀ।
ਹਾਂਜੀ ਬਸ ਬਸ ਜੀ।
ਲਓ ਦੋਸਤੋ, ਇਹ ਪਸ਼ੂ ਇਹ ਐਨੀਮਲ ਆਪਾਂ ਤੁਹਾਨੂੰ ਅੱਜ ਦਿਖਾਏ ਆ ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੋਂ, ਤੇ ਵੀਰ ਗਗਨ ਤੋਂ ਪੂਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ।
ਬਾਕੀ ਸੰਧੂ ਸਾਹਿਬ ਇਹ ਗੱਲ ਵਾ ਵੀ ਅੱਜ ਨਾ ਮਾਲ ਸਾਰਾ ਹੀ ਸਿਫਤਾਂ ਤੋਂ ਬਾਹਰ ਹੋਇਆ ਫਿਰਨ ਦਿਆ ਵਾ।
ਹਾਂ
ਇਹ ਮਹਾਰਾਜ ਗੁਰੂ ਰਾਮਦਾਸ ਨੇ ਆ ਆਵਾਜ਼ਾਂ ਮਾਰ ਮਾਰ ਦਿੱਤਾ ਵੇ ਆਖੀਏ, ਇਹ ਵੇਲੇ ਸੰਧੂ ਸਾਹਿਬ ਮਾਲ ਲੱਭਿਆ ਵੀ ਨਹੀਂ ਲੱਭਦਾ।
ਆ ਨਹੀਂ ਇਸੇ ਤਰ੍ਹਾਂ ਨਹੀਂ ਲੱਭਦਾ ਵੀਰ, ਤੋਰਾ ਫੇਰਾ ਬੜਾ ਕਰਨਾ ਪੈਂਦਾ ਕਿਤੇ ਫਿਰ ਕਿਤੇ।
ਹਾਂਜੀ ਇਹੋ ਜਿਹੇ ਥਣ ਚੱਡੇ ਥਣ, ਫਿਰ ਠੰਡੀਆਂ ਵੱਛੀਆਂ ਸੀਲ, ਕੱਟੀ ਦਾ ਤੇ ਮੁੱਲ ਹੀ ਕੋਈ ਨਹੀਂ, ਜਿੰਨੀ ਸਿਫਤ ਕਰ ਲਓ ਵੇਲੋ ਕਿੱਦਾਂ ਗਾਲੀ ਪਈ ਮਸਤ।
ਹਾਂ ਬਸ ਬਸ ਬਸ, ਬੰਨਿਆ ਨਾ ਬੰਨਿਆ ਇੱਕ ਬਰਾਬਰ ਆ, ਕਿਉਂਕਿ ਧੀਰੀ ਬੜੀ ਹੈ ਕਰਮਾਂ ਵਾਲੀ।
ਮੈਂ ਨਾ ਬਾਹਲੀ ਜ਼ਿਆਦੀ ਸੰਧੂ ਸਾਹਿਬ ਆਪਾਂ ਸਿਫਤੋਂ ਕਰਨ ਨੂੰ ਵੀ ਯੋਗਦਾਨ ਜ਼ਿਆਦੀ ਆ ਕਰਮ ਵਾਲੀ, ਐਵੇਂ ਆਖੀਏ।
ਹਾਂ ਬਸ ਜੀ ਬਸ। ਲਓ ਦੋਸਤੋ, ਚੰਗੇ ਪਸ਼ੂ ਹੁੰਦੇ ਆ ਹਰ ਵਾਰ, ਵੈਸੇ ਚੰਗੇ ਪਸ਼ੂ ਹੁੰਦੇ ਆ, ਤੇ ਅੱਜ ਵੀ ਜਿਹੜੇ ਬਿਲਕੁਲ ਠੰਡੇ ਧੀਰੇ ਚੰਗੇ ਸੀਲਸ ਲੱਗ ਪਸ਼ੂ ਆ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।